Flipkart ਨੇ ਕੀਤਾ G O A T ਸੇਲ ਦਾ ਐਲਾਨ, iPhone ਪੰਦਰਾਂ ਅਤੇ ਸਮਾਰਟ ਟੀਵੀ ਤੇ ਅੱਸੀ ਪਰਸੈਂਟ ਤੱਕ ਦੀ ਭਾਰੀ ਛੋਟ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ S R alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਬੇਹੱਦ ਖਾਸ ਅਪਡੇਟ। ਜੀ ਹਾਂ, Flipkart ਨੇ ਆਪਣੀ ਸ਼ਾਨਦਾਰ G O A T ਸੇਲ ਦੀ ਘੋਸ਼ਣਾ ਕੀਤੀ ਹੈ, ਜਿਸ ਦਾ ਮਤਲਬ ਹੈ ਆਲ ਇੰਡੀਆ ਦੀ ਮਹਾਨ ਸੇਲ। ਇਸ ਸੇਲ ਦੌਰਾਨ ਗ੍ਰਾਹਕਾਂ ਨੂੰ ਸਮਾਰਟਫੋਨ, ਲੈਪਟਾਪ, ਮੋਬਾਈਲ ਐਸੈਸਰੀਜ਼ ਅਤੇ ਘਰੇਲੂ ਉਪਕਰਨਾਂ ਤੇ ਵੱਡੀਆਂ ਡੀਲਾਂ ਦੇ ਆਫਰ ਮਿਲਣਗੇ। Flipkart the G O A T greatest of all time ਵਿਕਰੀ ਦੇ ਨਾਲ ਸਾਲ ਦੀ ਸਭ ਤੋਂ ਵਧੀਆ ਡੀਲ ਹਾਸਿਲ ਕਰਨ ਲਈ ਤਿਆਰ ਹੋ ਜਾਓ। ਇਸ ਸੇਲ 'ਚ ਤੁਹਾਨੂੰ iPhone ਪੰਦਰਾਂ ਤੋਂ ਲੈ ਕੇ ਸਮਾਰਟ ਟੀਵੀ ਤੇ ਅੱਸੀ ਪਰਸੈਂਟ ਤੱਕ ਦਾ ਭਾਰੀ ਡਿਸਕਾਊਂਟ ਮਿਲੇਗਾ। ਭਾਵੇਂ ਤੁਸੀਂ ਆਪਣੇ ਗੈਜਟਸ ਨੂੰ ਅਪਗ੍ਰੇਡ ਕਰਨਾ ਚਾਹੁੰਦੇ ਹੋ ਜਾਂ ਕੋਈ ਨਵੀਂ ਘਰੇਲੂ ਆਈਟਮ ਖਰੀਦਣਾ ਚਾਹੁੰਦੇ ਹੋ, ਇਹ ਤੁਹਾਡੇ ਲਈ ਵੱਡੀ ਬਚਤ ਕਰਨ ਅਤੇ ਕਿਫਾਇਤੀ ਕੀਮਤਾਂ ਤੇ ਸਭ ਤੋਂ ਵਧੀਆ ਚੀਜ਼ਾਂ ਘਰ ਲਿਆਉਣ ਦਾ ਮੌਕਾ ਹੈ। ਇਸ ਸੇਲ ਦੇ ਵਿੱਚ iPhone ਪੰਦਰਾਂ, Vivo, Redmi ਅਤੇ OnePlus ਵਰਗੇ ਬ੍ਰਾਂਡਸ ਦੇ ਸਮਾਰਟਫੋਨ ਤੇ ਛੋਟ ਮਿਲੇਗੀ। ਹਾਲਾਂਕਿ ਇਹਨਾਂ ਡੀਲਾਂ ਦੀ ਪੂਰੀ ਜਾਣਕਾਰੀ ਅਜੇ ਨਹੀਂ ਦਿੱਤੀ ਗਈ ਹੈ, ਪਰ ਇਹ ਯਕੀਨੀ ਹੈ ਕਿ ਗਾਹਕ ਵੱਡੀਆਂ ਛੋਟਾਂ ਦਾ ਫਾਇਦਾ ਉਠਾਉਣ ਦੇ ਯੋਗ ਹੋਣਗੇ। ਇਸ ਦੇ ਨਾਲ ਹੀ ਲੈਪਟਾਪ ਅਤੇ ਹੋਰ ਇਲੈਕਟ੍ਰੋਨਿਕ ਗੈਜਟਸ ਤੇ ਵੀ ਭਾਰੀ ਛੋਟ ਮਿਲੇਗੀ। Flipkart ਦੀ ਇਸ ਸੇਲ 'ਚ ਤੁਹਾਨੂੰ ਸਮਾਰਟ ਟੀਵੀ ਅਤੇ ਘਰੇਲੂ ਉਪਕਰਨਾਂ ਤੇ ਵੀ ਵੱਡੀ ਛੋਟ ਮਿਲੇਗੀ। ਕੰਪਨੀ ਨੇ ਕਿਹਾ ਹੈ ਕਿ T V, washing machine, R O, printer, mixer ਤੇ ਅੱਸੀ ਪਰਸੈਂਟ ਦੀ ਛੋਟ ਮਿਲੇਗੀ। ਇਹ ਉਹਨਾਂ ਲਈ ਇੱਕ ਚੰਗਾ ਮੌਕਾ ਹੈ ਜੋ ਆਪਣੇ ਘਰ ਲਈ ਨਵੀਆਂ ਚੀਜ਼ਾਂ ਖਰੀਦਣਾ ਚਾਹੁੰਦੇ ਹਨ। ਇਸ ਸੇਲ ਦੌਰਾਨ Flipkart ਨੇ ਆਪਣੀ ਐਪ ਤੇ ਕੁਝ ਨਵੀਆਂ ਸੇਵਾਵਾਂ ਵੀ ਲਾਂਚ ਕੀਤੀਆਂ ਹਨ। ਹੁਣ ਗਾਹਕ Flipkart ਐਪ ਤੋਂ ਮੋਬਾਈਲ ਰੀਚਾਰਜ, ਫਾਸਟੈਗ ਰੀਚਾਰਜ ਅਤੇ ਡੀ ਟੀ ਐਚ ਰੀਚਾਰਜ ਵਰਗੀਆਂ ਸਹੂਲਤਾਂ ਵੀ ਲੈ ਸਕਦੇ ਹਨ। ਇਸ ਨਾਲ ਗ੍ਰਾਹਕਾਂ ਦਾ ਜੀਵਨ ਆਸਾਨ ਹੋ ਜਾਵੇਗਾ। Flipkart ਨੇ ਅਜੇ ਸੇਲ ਦੀ ਸਹੀ ਤਰੀਕ ਨਹੀਂ ਦੱਸੀ ਹੈ, ਪਰ ਇਹ ਜਲਦੀ ਹੀ ਸ਼ੁਰੂ ਹੋ ਜਾਵੇਗੀ। ਇਸ ਸੇਲ ਦੌਰਾਨ ਗ੍ਰਾਹਕ ਘੱਟ ਕੀਮਤ ਤੇ ਵੱਖ-ਵੱਖ ਸ਼੍ਰੇਣੀਆਂ ਦੇ ਉਤਪਾਦ ਖਰੀਦ ਸਕਣਗੇ। Flipkart ਨੇ ਆਪਣੇ ਗ੍ਰਾਹਕਾਂ ਨੂੰ ਇਹ ਸਲਾਹ ਦਿੱਤੀ ਹੈ ਕਿ ਉਹ ਇਸ ਸੇਲ ਦਾ ਹਿੱਸਾ ਜ਼ਰੂਰ ਬਣਨ ਤੇ ਬਿਹਤਰੀਨ ਡੀਲਾਂ ਦਾ ਫਾਇਦਾ ਲੈਣ ਲਈ ਤਿਆਰ ਰਹਿਣ। ਤਾਂ ਦੋਸਤੋ, ਜੇ ਤੁਸੀਂ ਵੀ ਇਸ ਸੇਲ ਦਾ ਲਾਭ ਉਠਾਉਣਾ ਚਾਹੁੰਦੇ ਹੋ ਤਾਂ ਹੋ ਜਾਓ ਤਿਆਰ। ਇਸ ਸੇਲ ਦਾ ਐਲਾਨ ਤਾਂ ਹੋ ਚੁੱਕਿਆ ਹੈ, ਪਰ ਕਿਸ ਡੇਟ ਨੂੰ ਇਹ ਸੇਲ ਸ਼ੁਰੂ ਹੋਵੇਗੀ, ਇਸ ਨੂੰ ਜਾਣਨ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਤੇ। ਅੱਜ ਦਾ ਇਹ ਅਪਡੇਟ ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ S R alert ਤੇ।